ਹਾਂਜੀ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦਾ ਟਾਈਮ ਆ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦੇ ਆ ਤਾਂ ਤੁਹਾਨੂੰ ਦੱਸਦੇ ਆ ਆਪਣੇ ਫਾਰਮ ਬਾਰੇ, ਜਿਹੜੀਆਂ ਅਸੀਂ ਮੈਡੀਸਿਨਾਂ ਯੂਜ਼ ਕਰਾਂਗੇ ਸਾਰੀਆਂ A to Z। ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹ ਮੈਡੀਸਿਨ ਬਾਰੇ। ਤਾਂ ਚਲੋ ਪਹਿਲਾਂ ਤਾਂ ਬਣੇ ਰਹੋ ਐਂਡ ਤੱਕ, ਤਾਂ ਅਸੀਂ ਕਿਹੜੀ ਕਿਹੜੀ ਮੈਡੀਸਿਨ ਪਾਵਾਂਗੇ ਤਾਂ ਦੱਸਾਂਗੇ ਸਾਰਾ A to Z। ਹਾਂਜੀ, ਆਹ ਆਪਣਾ ਮੈਡੀਸਿਨ ਦਾ ਸਟਾਕ ਆ। ਆਹ ਹੈਗੀ ਆ ਜੀ ਆਪਣੀ ਐਵੀਰੇਡ। ਇਹ ਜਿਹੜੇ ਮੇਰੇ ਵੀਰ ਭਰਾ ਯੂਜ਼ ਕਰਦੇ ਆ, ਮੈਨੂੰ ਦੱਸਿਓ। ਇਹ ਬਹੁਤ ਵਧੀਆ ਆ, ਜਿੱਦਾਂ ਚੋਕਲੇਟ ਹੁੰਦੀ ਉੱਦਾਂ ਹੁੰਦੀ ਆ। ਬਾਕੀ ਕਾਫੀ ਇਹਦੇ ਵਿੱਚ ਮਿਨਰਲ ਹੁੰਦੇ ਆ। ਤਾਂ ਆਪਾਂ ਵੀ ਦੇਵਾਂਗੇ ਇਹਨੂੰ, ਨਾਲ ਆਪਾਂ ਦੇਵਾਂਗੇ ਇਹਨੂੰ ਬਰੋਟਨ, ਕਿਉਂਕਿ ਮੈਨੂੰ ਮੈਡੀਸਿਨ ਦੀ ਲੋੜ ਜ਼ਿਆਦਾ ਪੈਂਦੀ, ਕਿਉਂਕਿ ਆਪਣੇ ਵੱਡੇ ਫਾਰਮ ਆ ਨਾ, ਇਸ ਕਰਕੇ ਮੈਨੂੰ ਜ਼ਰੂਰਤ ਪੈਂਦੀ ਮੈਡੀਸਿਨ ਜ਼ਿਆਦਾ ਦੀ। ਇਹ ਮੇਰੇ ਬੱਚੇ ਦੇ ਹਿਸਾਬ ਨਾਲ ਆ, ਜਿੱਦਾਂ ਸਾਡੇ ਫਾਰਮ ਆ ਉਸ ਹਿਸਾਬ ਨਾਲ ਆ ਇਹ। ਤਾਂ ਨਾਲ ਆ ਹੈਗੇ ਜੀ ਮਲਟੀ ਵਿਟਾਮਿਨ। ਜਦੋਂ ਸਾਡਾ ਚੂਚਾ ਆਊਗਾ, ਆਪਾਂ ਪਹਿਲਾਂ ਉਹਨੂੰ ਦੇਵਾਂਗੇ ਗੁੜ ਵਾਲਾ ਪਾਣੀ ਪਹਿਲੇ ਚੌਵੀ ਘੰਟੇ। ਜੇ ਲੋੜ ਪਈ ਆਪਾਂ ਅਗਲੇ ਦਿਨ ਫਿਰ ਗੁੜ ਵਾਲਾ ਪਾਣੀ ਦੇਵਾਂਗੇ। ਫਿਰ ਉਸ ਤੋਂ ਬਾਅਦ ਦੇਵਾਂਗੇ ਆਪਾਂ ਐਨਰੋਸਿਨ। ਆਹ ਜਿਹੜੀ ਆਪਣੀ ਹੈਗੀ ਆ ਐਨਰੋਸਿਨ, ਇਹ ਦੇਵਾਂਗੇ ਫਿਰ ਇਹਨੂੰ ਬਾਰਾਂ ਬਾਰਾਂ ਘੰਟੇ ਪਾਣੀ 'ਚ ਇਹ ਦੇਵਾਂਗੇ, ਨਾਲ ਦੇਵਾਂਗੇ ਮਲਟੀ ਵਿਟਾਮਿਨ। ਤਾਂ ਜੇ ਲੋੜ ਪਈ ਨਾਲ ਦੇਵਾਂਗੇ ਇਹਦੇ ਕਿਡਨੀ ਫਰੈਸ਼ਰ, ਉਹ ਆਪਣਾ ਹੈਗਾ ਨੈਫਰੋਟੋਨ, ਇਹ ਵੀ ਤੁਸੀਂ ਪਾ ਸਕਦੇ ਆ। ਜੇ ਤੁਹਾਡਾ ਬੱਚਾ ਪਾਣੀ ਘੱਟ ਪੀਂਦਾ ਆ, ਉਹਦੇ ਅੰਦਰੋਂ ਯੋਗ ਯੋਗ ਨਹੀਂ ਮਰਦੀ, ਤਾਂ ਨਾਲ ਆਹ ਦੋ ਮਿਕਸ ਕਰਕੇ, ਇਹ ਵੀ ਠੀਕ ਆ, ਵਧੀਆ, ਮਤਲਬ ਚੂਚੇ ਦੇ ਹਿਸਾਬ ਨਾਲ ਸਹੀ ਹੈ, ਨਾ ਜ਼ਿਆਦਾ ਸਟਰੋਂਗ ਆ, ਵਧੀਆ ਆ। ਤਾਂ ਬਾਕੀ ਪਾਣੀ ਸਾਫ਼ ਵਾਲੀ ਦਵਾਈਆਂ ਤੁਸੀਂ ਯੂਜ਼ ਕਰੋ, ਸੇਫਗਾਰਡ ਪਾਓ, ਸਕਰੀਨਾਂ ਪਾਓ, ਕਾਫੀ ਮੈਡੀਸਿਨ ਆਉਂਦੀਆਂ ਮਾਰਕੀਟ ਦੇ ਵਿੱਚ, ਤੁਹਾਨੂੰ ਮੈਂ ਦਿਖਾ ਦਿੰਦਾ ਆ। ਤੇ ਬਾਕੀ ਆਹ ਜਿਹੜੀ ਮੈਡੀਸਿਨ ਆ, ਇਹ ਮੈਂ ਕੰਪਨੀ ਇਹ ਕੰਪਨੀ ਕੋਲੋਂ ਲਈਆਂ ਆ, ਆਈ ਵੀ ਸੀਡ। ਆ ਵੀ ਵਧੀਆ ਪਾਣੀ ਸਾਫ਼ ਲਈ ਦਵਾਈ ਬਹੁਤ ਵਧੀਆ ਇਹ, ਕਾਫੀ ਤੇਜ਼ ਦਵਾਈ ਆ। ਐਵਰੀਡ ਹੋ ਗਈ, ਤੁਸੀਂ ਇਹ ਮੈਡੀਸਿਨ ਯੂਜ਼ ਕਰੋ। ਤਾਂ ਬਾਕੀ ਦੇਖੋ ਆਪਣੇ ਹਿਸਾਬ ਨਾਲ, ਤਾਂ ਨਾਲੇ ਮੈਨੇਜਮੈਂਟ ਦਾ ਧਿਆਨ ਰੱਖੋ। ਬਸ ਆਹੀ ਦੋ ਚਾਰ ਗੱਲਾਂ ਸੀ ਮੈਂ ਕਰਨੀਆਂ। ਜੇ ਕੋਈ ਮੈਡੀਸਿਨ ਰਹਿ ਗਈ ਹੋਵੇ ਤਾਂ ਮੈਨੂੰ ਪੁੱਛ ਲਿਓ। ਮੈਡੀਸਿਨ ਤਾਂ ਬਹੁਤ ਆ, ਜੇ ਬੱਚਾ ਆਪਣਾ, ਚਲੋ ਪਰਮਾਤਮਾ ਬੱਚਾ ਕਿਸੇ ਫਾਰਮ ਦਾ ਬਿਮਾਰ ਨਾ ਹੋਵੇ, ਨਹੀਂ ਤਾਂ ਮੈਡੀਸਿਨ ਤਾਂ ਬੰਦਾ ਪਾਉਂਦਾ ਥੱਕ ਜਾਂਦਾ ਆ। ਤਾਂ ਬਸ ਆਹੀ ਦੋ ਚਾਰ ਗੱਲਾਂ ਸੀ ਮੈਂ ਕਰਨੀਆਂ। ਅਤੇ ਜੇ ਕੋਈ ਮੈਡੀਸਿਨ ਰਹਿ ਗਈ ਹੋਵੇ ਤੁਸੀਂ ਮੈਨੂੰ ਪੁੱਛ ਸਕਦੇ ਆ। ਤਾਂ ਓਕੇ, ਚੰਗਾ ਜੀ। ਵੀਡੀਓ ਵਧੀਆ ਲੱਗੇ ਤਾਂ ਮੇਰਾ ਵੀਰ ਲਾਈਕ ਸਬਸਕ੍ਰਾਈਬ ਕਰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ। ਓਕੇ ਜੀ।